ਹੈਲੋ, ਹੈਲੋ, ਆਵਾਜ਼ ਨਹੀਂ ਆਉਂਦੀ। ਏਦਾਂ ਕਰਨੀ ਆ, ਬਾਹਰ ਜਾ ਕੇ ਗੱਲ ਕਰਨੀ ਆ। ਹੈਲੋ, ਹਾਂਜੀ, ਆਵਾਜ਼ ਆਈ ਜੀ?
ਹਾਂ, ਆਉਂਦੀ, ਕਰੋ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਗੁਰਲੀਨ, ਕੀ ਹਾਲ ਚਾਲ ਆ?
ਬਸ ਵਧੀਆ, ਤੁਸੀਂ ਸੁਣਾਓ?
ਹਾਂ, ਠੀਕ ਠਾਕ ਆ, ਵਧੀਆ।
ਚਲੋ ਵਧੀਆ ਚਾਹੀਦਾ। ਹੋਰ?
ਅੱਗੇ ਵੀ ਮੈਂ ਡਿਆ ਫੋਨ ਕਰਨ, ਤੁਸੀਂ ਚੁੱਕਿਆ ਨਹੀਂ ਹੈਗਾ।
ਮੈਂ ਫੋਨ ਵੇਖਿਆ ਨਹੀਂ ਹੋਣਾ, ਚੁੱਕਣਾ ਕਿਉਂ ਨਹੀਂ ਸੀ, ਚੁੱਕਣਾ ਹੀ ਫੋਨ।
ਠੀਕ ਆ, ਹੋਰ ਮੰਮੀ ਡੈਡੀ ਹੁਣ ਠੀਕ ਠਾਕ?
ਸਭ ਠੀਕ ਠਾਕ ਜੀ, ਤੁਸੀਂ ਸੁਣਾਓ?
ਬਸ ਵਧੀਆ ਗੁਰਲੀਨ, ਬਹੁਤ ਵਧੀਆ।
ਹੋਰ ਰੋਟੀ ਖਾ ਲਈ ਜੇ?
ਹਾਂ, ਰੋਟੀ ਖਾ ਲਈ ਆ।
ਠੀਕ ਜੀ।
ਹੋਰ ਪਿੰਦਰ ਨਾਲ ਕਿੱਦਾਂ, ਠੀਕ ਹੈ, ਚੱਲਣ ਡਿਆ ਉਹਨਾਂ ਦਾ ਜਿਹੜਾ ਪ੍ਰੋਸੈਸ ਲਾਇਆ ਨਾ?
ਹਾਂਜੀ, ਵੇਖੋ ਥੋੜੇ ਕੁ ਦਿਨਾਂ ਤੱਕ ਭਾਵੇਂ ਗੱਲ ਬਣ ਹੀ ਜਾਏ।
ਚਲੋ ਵਧੀਆ ਹੀ ਆ, ਇਹ ਆ ਵੀ ਛੇਤੀ ਤੋਂ ਛੇਤੀ ਮਹਾਰਾਜ ਉਹਨਾਂ ਦਾ ਕੰਮ ਆਪਣਾ ਜਾਣ ਵਾਲੇ ਬਣਨਾ ਨਾ।
ਹੋਰ ਮੈਂ ਤਾਂ ਅੱਗੇ ਆਨੀ ਆ ਵੀ ਚਲੋ ਓਦਾਂ ਨਾ ਕਿਸੇ ਨੂੰ ਦੱਸਣਾ ਨਹੀਂ ਚਾਹੀਦਾ।
ਕਿਉਂ, ਕੀ ਗੱਲ ਹੋਈ?
ਨਹੀਂ, ਵੈਸੇ ਮੈਂ ਗੱਲ ਕੀਤੀ ਆ, ਗੱਲ ਤੇ ਨਹੀਂ ਕੋਈ ਹੋਈ। ਇਹ ਵੀ ਬੰਦਾ ਉਦੋਂ ਹੀ ਦੱਸਦਾ ਜਦੋਂ ਜਾਣਾ ਹੁੰਦਾ ਵੀਰ ਜੀ ਹੁਣਾਂ ਨੇ।
ਆਪਾਂ ਕਿਹੜਾ ਚੱਲ ਬਾਹਰ ਕਿਸੇ ਨੂੰ ਦੱਸਿਆ ਗੁਰਲੀਨ, ਆਪੋ ਜੀ ਆ ਸਾਰੀ ਗੱਲਬਾਤ। ਤੇ ਨਾਲੇ ਇੱਕ ਗੱਲ ਹੋਰ ਕਰੀਆਂ ਗੁਰਲੀਨ।
ਦੱਸੋ। ਕਿਹੜੀ?
ਮੰਮੀ ਨੂੰ ਨਾਲ ਲੈ ਕੇ ਹੁਣ ਇੱਥੇ ਆ ਜਾ। ਹਾਂ।
ਚੱਲ ਕੋਈ ਗੱਲ ਨਹੀਂ, ਮੈਂ ਨਾ ਮੰਮੀ ਨੂੰ ਆਨੀ ਆ, ਨਾਲ ਪੁੱਛਣੀ ਆ, ਤੇ ਜੇ ਮੰਮੀ ਮੰਨ ਜਾਣਗੇ ਤੇ ਕੋਈ ਗੱਲ ਨਹੀਂ, ਇੱਥੇ ਆ ਜਾਂਗੇ, ਫੇਰ ਆਪਾਂ ਇੱਥੇ ਆ ਜਾਂਗੇ।
ਆਹੋ, ਕਿਉਂਕਿ ਚਲੋ ਰਲ ਮਿਲ ਕੇ ਟਾਈਮ ਪਾਸ ਹੋ ਜੂ, ਜਿੱਦਾਂ ਇੱਥੇ ਅੱਗੇ ਰਹਿ ਲਿਆ ਵਾ ਤੇ ਹੁਣ ਕੁਝ ਟਾਈਮ ਇੱਥੇ ਲੰਘ ਜੂਗਾ ਨਾ।
ਆਹੋ, ਇਹ ਤੇ ਹੈ ਜੀ। ਚਲੋ ਠੀਕ ਹੈ ਫਿਰ, ਚੰਗਾ।
ਚਲੋ ਚੰਗਾ ਫਿਰ ਗੁਰਲੀਨ।
ਲੈ, ਇਹਦੇ ਵਿੱਚ ਤੇ ਮੱਖੀ ਪੈ ਗਈ ਆ। ਜੇ ਮੈਂ ਭਾਬੀ ਨੂੰ ਕਿਹਾ ਨਾ ਮੈਨੂੰ ਦੁੱਧ ਲਿਆ ਦਿਓ ਫੇਰ ਗਰਮ ਕਰਕੇ, ਤੇ ਉਹਨਾਂ ਕਹਿਣਾ ਪਖੰਡ ਕਰਦੀ ਆ। ਏਦਾਂ ਕਰਨੀ ਆ, ਹੁਣ ਤੇ ਇਹਦੇ ਵੱਲ ਵੇਖ ਕੇ ਤੇ ਮੇਰਾ ਸੱਚੀ ਨੀ ਜੀ ਕਰਨ ਡਿਆ, ਇਹਨੂੰ ਨਾ ਰੋੜ ਛੱਡਣੀ ਆ।
ਗੁਰਲੀਨ, ਪੀ ਲਿਆ ਦੁੱਧ?
ਹੋਰ ਦੁੱਧ ਪੀਣਾ ਨਹੀਂ ਸੀ? ਦੁੱਧ ਪਤਾ ਕਿੱਡਾ ਸਵਾਦ ਬਣਿਆ ਸੀ। ਤੁਹਾਨੂੰ ਕਹਿਣ ਤੇ ਤੁਸੀਂ ਕਿਸ ਕੰਮ ਦਾ ਨਹੀਂ ਬਣਾ ਕੇ ਦਿੰਦੇ। ਨਾ ਭਾਬੀ ਨੇ ਪਤਾ ਕਿੱਡਾ ਸਵਾਦ ਬਣਾਇਆ, ਮਜ਼ਾ ਆ ਗਿਆ ਪੀਣ ਦਾ।
ਬਣਾਇਆ ਹੀ ਭਾਬੀ ਨੇ ਬੜਾ ਸਵਾਦ ਦੁੱਧ। ਕੋਈ ਨਹੀਂ, ਇੰਨੀ ਖੁਸ਼ ਨਾ ਹੋ, ਲੱਗ ਜੂ ਤੁਹਾਨੂੰ ਦੂਜੀ ਕੁੜੀ ਦਾ ਪਤਾ ਕੀ ਬਣਦਾ ਵਾ। ਲੈ ਲਾ ਨਜ਼ਾਰੇ ਤੂੰ ਜਿਹੜੇ ਲੈਣੇ ਆ। ਬਣਾਇਆ ਤੇ ਮੈਂ ਹੀ ਸੀ, ਇੰਨੇ ਬੜੇ ਸਵਾਦ ਬਣਾਇਆ। ਕੋਈ ਨਹੀਂ, ਪੀ ਲਾ ਤੂੰ।
ਮੰਮੀ।
ਹਾਂ ਪੁੱਤ।
ਤੁਸੀਂ ਆਪ ਡੇ ਰੋਟੀ ਲਾਉਣ, ਭਾਬੀ ਨੂੰ ਕਹਿ ਦੇਣਾ ਸੀ।
ਚੱਲ ਕੋਈ ਨਹੀਂ ਪੁੱਤ, ਉਹ ਡਈ ਸੀ ਨਹਾਉਣ ਤੇ ਮੈਂ ਕਿਹਾ ਚੱਲ ਮੈਂ ਆਪਦਾ ਫੁਲਕੇ ਲਾ ਦਿੰਨੀ ਆ।
ਠੀਕ ਆ, ਤੇ ਆਪਣੇ ਜੋਗੇ ਲਾਇਓ, ਅਸੀਂ ਤੇ ਨਹੀਂ ਜੇ ਖਾਣੀ ਰੋਟੀ।
ਕਿਉਂ, ਕੀ ਗੱਲ?
ਉਹ ਅਸੀਂ ਚੱਲੇ ਨਵਦੀਪ ਕੇ ਪਿੰਡ।
ਪੁੱਤ, ਚਾਣ ਚੱਕ ਹੀ ਸਲਾਹ ਬਣਾਈ, ਸੁੱਖ ਤਾਂ ਹੈ ਵਾ?
ਉਹ ਮੰਮੀ, ਸੁੱਖ ਹੀ ਏ।
ਹਾਂ।
ਮੈਂ ਕਿਹਾ ਚੱਲ ਵਿਹਲੇ ਅੱਜ ਤੇ ਜਾ ਕੇ ਉੱਥੇ ਗੱਲਬਾਤ ਕਰਦੇ ਆਂ। ਤੇ ਹੁਣ ਆਪਾਂ ਫਾਈਲ ਤੇ ਲਾਤੀ ਏ। ਤੇ ਨਾਲੇ ਚੱਲ ਉਹਨਾਂ ਦੇ ਕਹਿਣ ਤੇ ਹੁਣ ਆਸਟ੍ਰੇਲੀਆ ਦੀ ਲਾਈ ਏ।
ਆਹੋ, ਚੱਲ ਉਹ ਹੁਣ ਜਿੱਦਾਂ ਆਂਦੇ, ਚੱਲ ਅਸੀਂ ਤੇ ਉਦਾਂ ਹੀ ਮੰਨ ਲਈਏ।
ਆਹੋ, ਤੇ ਮੈਂ ਕਿਹਾ ਵੀ ਚੱਲ ਪੁੱਛਾਂਗੇ, ਥੋੜੀ ਬਹੁਤੀ ਮਦਦ ਕਰਨਗੇ। ਪਹਿਲਾਂ ਕਹਿੰਦੇ ਸੀ ਜਿੱਦਾਂ ਕਹੋਗੇ ਕਰਾਂਗੇ।
ਅੱਛਾ, ਵੇਖ ਇਹ ਮੁੰਡੇ ਦੇ ਕੰਮ, ਤੂੰ ਮਦਦ ਡੈ ਪਿਆ ਮੰਗਣ। ਉਹ ਤੇ ਇਸੇ ਕਰਕੇ ਤਾਂ ਉਹਨਾਂ ਨੇ ਬੈਂਡ ਕੁੜੀ ਦੇ ਕਰਾਈ ਸੀ ਵੀ ਚੱਲ ਅਗਲੇ ਪਾਸੇ ਪੈਸੇ ਉਹ ਲਾ ਦੇਣਗੇ ਮੁੰਡੇ ਵਾਲੇ।
ਉਹ ਮੰਮੀ, ਉਹ ਤੇ ਕੋਈ ਗੱਲ ਨਹੀਂ ਆ।
ਹਾਂ।
ਹੁਣ ਆਪਾਂ ਵੀ ਆਪਣੇ ਨਾਲ ਤੁਰੇ ਹੀ ਹਾਂ, ਉਹਨਾਂ ਕਰਕੇ ਆਪਾਂ ਹੁਣ ਜਿਹੜੇ ਏਜੰਟ ਰਾਹੀਂ ਆਪਾਂ ਫਾਈਲ ਲਾਉਣ ਡੇ ਉਹਦੇ ਕੋਲ ਵਾਪਸ ਲਈ, ਤੇ ਉਹ ਜਿਹੜੇ ਪੈਸੇ ਦਿੱਤੇ ਉਹ ਵੀ ਸਾਡੇ ਜਾਂਦੇ ਰਹੇ।
ਆਹੋ, ਉਹ ਤਾਂ ਤੇਰੀ ਗੱਲ ਮੈਂ ਮੰਨਨੀ ਆ।
ਚਲੋ ਪੈਸੇ ਨਾ ਵੀ ਦੇਣਗੇ, ਕੋਈ ਗੱਲ ਨਹੀਂ ਆ, ਇਹਦੇ ਮਾਮੇ ਬਾਹਰ ਹੀ ਨੇ ਉੱਥੇ।
ਆਹੋ।
ਨਾਲੇ ਇਹ ਵੀ ਗੱਲ ਕਰਾਂਗੇ ਵੀ ਉੱਥੇ ਹੁਣ ਆਏਗੀ ਇਕੱਲੀ ਤੇ ਸਾਂਭੋਗੇ ਇਹਨੂੰ?
ਪੁੱਤ, ਧਿਆਨ ਨਾਲ ਗੱਲ ਕਰੀਂ, ਨਿਆਣ ਸਿਆਣ ਵਾ ਜੇ ਤੂੰ, ਇਹ ਨਾ ਹੋਏ ਵੀ ਰਿਸ਼ਤੇਦਾਰਾਂ ਦੇ ਨਾਲ ਨਵੇਂ ਨਵੇਂ ਨਾਲ ਪਹਿਲਾਂ ਹੀ ਫਿੱਕ ਪੈ ਗਈ।
ਉਹ ਨਹੀਂ ਨਹੀਂ, ਫਿੱਕ ਕਾਹਨੂੰ ਪਾਉਣੀ ਹੈ, ਮੈਂ ਤੱਜੇ ਤੇ ਤੁਹਾਡੀ ਸਲਾਹ ਲੈਣ ਡਿਆ ਵਾਂ। ਉਦਾਂ ਤੇ ਮੈਂ ਡੈਡੀ ਨਾਲ ਵੀ ਗੱਲ ਕਰਨੀ ਸੀ, ਡੈਡੀ ਪਤਾ ਨਹੀਂ ਕਿੱਥੇ ਗਏ ਨੇ।
ਡੈਡੀ ਤੇਰੇ ਪੁੱਤ ਇੱਥੇ ਹੋਣੇ, ਜਾਣਾ ਉਹਨਾਂ ਕਿੱਥੇ ਆ, ਉਹ ਵੀ ਆ ਤੇਰੇ ਬਾਹਰ ਅੰਦਰ ਦੇ ਕੰਮ ਵਾਸਤੇ ਭੱਜੇ ਨੱਠੇ ਫਿਰਨ ਡਏ ਨੇ।
ਠੀਕ ਹੈ, ਠੀਕ ਹੈ।
ਤੇ ਹੁਣ ਇੱਕ ਕੰਮ ਹੋਰ ਹੀ, ਉੱਥੇ ਜਾ ਕੇ ਨਾ ਉਨੀ ਇੱਕੀ ਨਾ ਕਰੀਂ, ਉਹ ਤੇ ਚੰਗੇ ਨਹੀਂ ਲੱਗੀਦਾ, ਉਹ ਧੀ ਵਾਲੇ ਨੇ।
ਨਹੀਂ ਨਹੀਂ ਮੰਮੀ, ਕਰਦਾ ਮੈਂ। ਮੈਂ ਤਾਂ ਡਿਆ, ਮੈਂ ਕਿਹਾ ਚਲੋ ਹੁਣ ਫਾਈਲ ਲੱਗੀ ਏ।
ਆਹੋ।
ਤੇ ਫੀਸ ਫੂਸ ਤੇ ਇੱਥੇ ਤਾਰਨੀ ਹੈ ਕਿ ਨਹੀਂ?
ਉਹ ਤੇ ਪੁੱਤ
ਜਿਹੜਾ ਫੰਡ ਫੁੰਡ ਵੀ ਸ਼ੋਅ ਕਰਾਉਣਾ ਮੈਂ।
ਚੱਲ ਕੋਈ ਗੱਲ ਨਹੀਂ, ਸਾਰੇ ਕੰਮ ਕਰ ਲਾਂਗੇ। ਤੂੰ ਓਦਾਂ ਜਾਈਂ, ਮਿਲ ਗਿਲ ਕੇ ਆਇਓ। ਉਹਨਾਂ ਇਹ ਗੱਲ ਕਰਿਓ ਵੀ ਜੇ ਤੁਹਾਡੇ ਉੱਥੇ ਰਿਸ਼ਤੇਦਾਰ ਆ ਨਾ, ਤੇ ਚੱਲ ਉਹ ਨਵਦੀਪ ਨੂੰ ਸਾਂਭ ਲੈਣ।
ਬਸ ਇਹੋ ਮੇਨ ਗੱਲ ਆ।
ਹਨਾ, ਪਤਾ ਕੱਲੀ ਨੂੰਹ ਧੀ ਵਾਸਤੇ ਔਖਾ ਹੋ ਜਾਂਦਾ।
ਚਲੋ ਫਿਰ ਅਸੀਂ ਚੱਲਦੇ ਆਂ। ਇਹ ਤੇ ਹੈ।
ਤੇ ਇੰਨੀ ਗੱਲ ਪੱਕੀ ਕਰਕੇ ਆਖੀਂ ਮੰਮੀ ਵੱਲੋਂ ਸੁਨੇਹਾ ਵਾ।
ਠੀਕ ਹੈ।
ਹੈਂ? ਠੀਕ। ਇਹ ਵਿਚਾਰੀ ਕਿਤੇ ਤੰਗ ਨਾ ਹੋਵੇ ਉੱਥੇ।
ਪਹਿਲਾਂ ਮੈਨੂੰ ਕਹੀ ਜਾਂਦੀ ਕਿ ਛੇਤੀ ਤਿਆਰ ਹੋ ਜਾ, ਛੇਤੀ ਤਿਆਰ ਹੋ ਜਾ। ਹੁਣ ਮੈਂ ਤਿਆਰ ਹੋ ਗਈ ਤੇ ਆਪ ਪਤਾ ਨਹੀਂ ਕਿੱਥੇ ਚਲ ਗਏ ਨੇ।
ਹੋ ਗਈ ਤਿਆਰੀ?
ਮੈਂ ਤੇ ਹੋ ਗਈ ਹਾਂ ਤਿਆਰ, ਤੇ ਤੁਸੀਂ?
ਮੈਂ ਵੀ ਹੋ ਜਾਣਾ, ਬਸ ਇੱਕ ਮੈਂ ਚੀਜ਼ ਨੋਟ ਕਰਨ ਡਿਆ।
ਹਾਂਜੀ।
ਜੇ ਉਦਾਂ ਕਿਤੇ ਜਾਣਾ ਹੋਵੇ ਨਾ ਸ਼ਹਿਰ ਸ਼ੂਰ, ਤਾਂ ਘੰਟਾ ਕੁ ਤਿਆਰੀ ਨਹੀਂ ਹੁੰਦੀ, ਤੇ ਹੁਣ ਪੇਕੇ ਜਾਣਾ ਤੇ ਵੇਖ ਕਿੰਨੀ ਛੇਤੀ ਤਿਆਰ ਹੋਈ।
ਤੁਹਾਨੂੰ ਤੇ ਬਸ ਬਹਾਨਾ ਚਾਹੀਦਾ ਕੋਈ ਨਾ ਕੋਈ ਗੱਲ
ਬਹਾਨੇ ਵਾਲੀ ਥੋੜਾ ਗੱਲ ਹੈ।
ਇਦਾਂ ਹੀ ਆ ਨਾ ਫਿਰ।
ਚਾਅ ਵੀ ਹੁੰਦਾ ਵਾ।
ਉਹੀ ਮੈਂ ਕਹਿਣ ਲੱਗੀ, ਚਾਅ ਹੀ ਵੱਖਰਾ ਹੁੰਦਾ ਵਾ।
ਤੇ ਚੱਲੀਏ ਫਿਰ?
ਤੇ ਤਿਆਰ ਤੇ ਹੋ ਜਾਓ।
ਤਿਆਰ ਬਸ ਮੈਂ ਪੈਂਟ ਸ਼ਰਟ ਪਾਉਣੀ ਤੇ ਆਪਾਂ ਚੱਲੀਏ ਕਿ ਨਹੀਂ ਤਾਂ ਪੈਂਟ ਪਾ ਲੈਣੇ ਇਹਦੇ ਨਾਲ, ਠੀਕ ਹੀ ਹੈ।
ਨਹੀਂ ਨਹੀਂ ਪਿੰਦਰ, ਚੰਗੇ ਨਹੀਂ ਲੱਗਣਾ, ਬੁਰੇ ਲੱਗੋਗੇ ਉੱਥੇ। ਸਹੁਰੇ ਜਾਣਾ ਵਾ ਤੁਸੀਂ ਆਪਣੇ।
ਲੈ ਕੱਢ ਥੋੜਾ ਦੇਣ ਲੱਗੇ ਨੇ।
ਕੱਢ ਤੇ ਭਾਵੇਂ ਨਹੀਂ ਦੇਣ ਲੱਗੇ, ਪਰ ਫੇਰ ਵੀ ਬੰਦਾ ਸੋਹਣਾ ਬੜਾ ਤਿਆਰ ਸ਼ਿਆਰ ਹੋ ਕੇ ਜਾਏ ਨਾ ਤੇ ਸੋਹਣੇ ਲੱਗੀਦਾ ਵਾ।
ਚੱਲ ਦੱਸ ਕਿਹੜੇ ਕੱਪੜੇ ਪਾਵਾਂ?
ਮੈਂ ਤੁਹਾਡੀ ਪੈਂਟ ਸ਼ਰਟ ਕੱਢ ਕੇ ਉਹ ਰੱਖੀ ਜੇ ਤੇ ਪ੍ਰੈਸ ਵੀ ਮਾਰਤੀ ਤੇ ਉਹੀ ਪਾ ਲਓ।
ਠੀਕ ਆ, ਤੇ ਬਾਕੀ ਉੱਥੇ ਜਿਹੜੀ ਵੀ ਗੱਲ ਕਰਨੀ ਹੋਈ ਤੂੰ ਕਰ ਲਈਂ ਆਪੇ।
ਕੋਈ ਗੱਲ ਨਹੀਂ, ਕਰ ਲਾਂਗੇ, ਹੁਣ ਗੱਲ ਹੀ ਕਰਨ ਚੱਲੇ ਆ ਉੱਥੇ। ਤੇ ਨਾਲੇ ਮੈਂ ਉਹਨਾਂ ਨੂੰ ਫੋਨ ਕਰਕੇ ਇੱਕ ਵਾਰੀ ਦੱਸ ਦੇਣੀ ਵੀ ਅਸੀਂ ਆਉਣ ਲੱਗੇ ਆ।
ਚੱਲ ਦੱਸ ਦੇ।
ਵੇਖਾਂ ਕਿੱਦਾਂ ਖਲਾਰਾ ਪਿਆ ਵਾ। ਇਹਨੂੰ ਬੜੀ ਵਾਰੀ ਮੈਂ ਕਿਹਾ ਵਾ ਵੀ ਬਾਕੀ ਕੰਮ ਬਾਅਦ ਚ ਕਰ ਲਿਆ ਕਰ ਤੇ ਪਹਿਲਾਂ ਆੜਾ ਖਲਾਰਾ ਪੈਂਦਾ ਪੱਤਿਆਂ ਪੁੱਤਿਆਂ ਦਾ, ਇਹ ਸਾਂਭ ਲਿਆ ਕਰ, ਪਰ ਨਾ, ਮੇਰੀ ਤੇ ਗੱਲ ਮੰਨਣੀ ਨਾ ਹੋਈ ਇਹਨੇ। ਇਹਨੂੰ ਆਵਾਜ਼ ਮਾਰਦੀ ਆ, ਇਹਨੂੰ ਦੱਸਣੀ ਆ ਮੈਂ ਵੀ ਨਵ ਹੁਣਾਂ ਨੇ ਆ ਜਾਣਾ ਈ ਓ ਤੇ ਛੇਤੀ ਛੇਤੀ ਹੱਥ ਮਾਰ। ਅਮਨ।
ਹਾਂਜੀ ਮੰਮੀ।
ਨੀ ਮੇਰੀ ਗੱਲ ਸੁਣ, ਆਹ ਸਫਾਈਆਂ ਤੇ ਕਰ ਦਿੰਨੀ ਆ ਮੈਂ, ਹੈਂ, ਤੇ ਤੂੰ ਏਦਾਂ ਕਰ, ਨਵ ਹੁਣਾਂ ਨੇ ਆਉਣਾ ਵਾ ਤੇ ਚਾਹ ਪਾਣੀ ਦਾ ਕਰ ਲੈ ਚੰਗੀ ਤਰ੍ਹਾਂ।
ਤੇ ਮੰਮੀ ਅਜੇ ਥੋੜੇ ਦਿਨ ਤੇ ਹੋਏ ਸੀ ਉਹ ਆਏ ਸੀ, ਤੇ ਹੁਣ ਫੇਰ ਆਉਣਾ ਉਹਨਾਂ ਨੇ?
ਹੱਦ ਹੋ ਗਈ ਤੇਰੇ ਵਾਲੀ, ਆਉਣਾ ਨੀਗਾ? ਧੀ ਆ ਮੇਰੀ ਆਪਣੇ, ਆਉਣਾ ਨੀ ਘਰ ਉਹਨੇ?
ਚੱਲ ਉਹ ਤੇ ਆ ਜਾਣ ਮੰਮੀ, ਮੈਂ ਕਹਿਣ ਡਈ ਵੀ ਫੇਰ ਸਾਰੇ ਟੱਬਰ ਨੇ ਆ ਜਾਣਾ ਵਾ।
ਸਾਰੇ ਟੱਬਰ ਨੇ ਕੀ ਕਰਨਾ ਵਾ? ਦੋਵਾਂ ਜੀਆਂ ਨੇ ਆਉਣਾ ਵਾ।
ਫੇਰ ਠੀਕ ਆ।
ਆਹੋ।
ਮੈਂ ਸੋਚਣ ਡਈ ਸਾਰਿਆਂ ਨੇ ਆਉਣਾ ਵਾ।
ਆਹੋ, ਤੂੰ ਵੱਖਰਾ ਸੋਚਦੀ ਰਿਹਾ ਕਰ, ਤੂੰ ਨਾ ਚੱਜ ਦਾ ਸੋਚੀਂ ਕਿਤੇ।
ਤੁਸੀਂ ਕਿਹੜਾ ਮੈਨੂੰ ਦੱਸ ਦਿਓ ਵੀ ਦੋਨਾਂ ਜਾਣਿਆਂ ਨੇ ਆਉਣਾ। ਕੋਈ ਨੀ, ਉਹ ਮੰਮੀ ਅੰਦਰਾਂ ਦਾ ਤੇ ਹੋ ਗਿਆ ਵਾ ਤੇ ਸਬਜ਼ੀ ਸੁਬਜ਼ੀ ਮੈਂ ਬਣਾ ਦਿੰਨੀ ਆ।
ਸਬਜ਼ੀ ਬਣਾ ਦੇ, ਜੇ ਫੁਲਕਾ ਖਾਣਾ ਹੋਊਗਾ ਤੇ ਕੋਈ ਨੀ ਫੁਲਕਾ ਖਵਾਲ ਦਾਂਗੇ, ਤੇ ਚਾਹ ਪਾਣੀ ਦਾ ਕਰ ਲਾ।
ਆਹੋ ਬਣਾ ਲੈਣੀ, ਤੇ ਕੋਈ ਸਮਾਨ ਨੀ ਨਾਲ ਲਿਆਉਣਾ?
ਆਪੇ ਲੈ ਆਉਂਦਾ ਤੇਰਾ ਡੈਡੀ, ਕਹਿ ਦਿੰਨੀ ਆ ਮੈਂ, ਕੋਈ ਨੀ।
ਕਹਿ ਦੋ ਤੇ ਫਿਰ ਸਬਜ਼ੀ ਸੁਬਜ਼ੀ ਵੀ ਮੰਗਾਉਣ ਵਾਲੀ ਜੇ।
ਭਿੰਡੀਆਂ ਲੱਗੀਆਂ, ਉਹ ਧਰ ਲਾ।
ਆਹੋ ਚਲੋ ਉਹ ਧਰ ਲੈਣੇ ਆ, ਵੇਖੋ ਥੋੜੀ ਜਿਹੀ ਤੋੜ ਲੈਣੇ ਨਾ ਤੇ ਸੁੱਕੀਆਂ ਕਰ ਲੈਣੇ ਫਰਾਈ।
ਆਹੋ, ਨਾਲ ਦਾਲ ਬਣਾ ਲਾ।
ਆਹੋ।
ਨਾਲ ਦਹੀਂ ਹੈਗਾ ਵਾ। ਠੀਕ ਆ।
ਪਕੌੜੀਆਂ ਪਾ ਲਾਂਗੇ ਦਹੀਂ ਚ।
ਆਹੋ।
ਕੋਈ ਨੀ, ਬਸ ਮੈਂ ਕਰ ਲੈਨੀ ਫਿਰ ਨਾਲੋਂ ਨਾਲ। ਤੇ ਆ ਮੈਂ ਹੂੰਝਿਆ ਤੇ ਆਇਆ ਸੀ ਸਵੇਰੇ ਮੰਮੀ, ਫੇਰ ਪੱਤੇ ਉੱਡ ਕੇ ਆ ਗਏ, ਮੈਂ ਕੀ ਕਰਾਂ?
ਚੱਲ ਕੋਈ ਨੀ, ਜਾ ਤੂੰ ਕੰਮ ਕਰ ਜਾ ਕੇ।
ਉਹ ਅਸੀਂ ਤੇ ਪੁੱਤ ਬੜੇ ਚਿਰ ਦੇ ਉਡੀਕਣ ਡਏ।
ਬਸ ਏਦਾਂ ਤੁਰਦਿਆਂ ਤੁਰਦਿਆਂ ਲੇਟ।
ਓਏ ਆਹੋ, ਚੱਲ ਕੋਈ ਨੀ, ਕੰਮ ਧੰਦੇ ਦਿਨ ਵਾ ਹਨਾ।
ਹਾਂਜੀ।
ਇਹ ਆ ਵੀ ਪੁੱਤ ਗਰਮੀ ਸੀ, ਮੈਂ ਚੱਲ ਠੰਡੇ ਠੰਡੇ ਆ ਜਾਂਦੇ ਨਾ।
ਆਵਾਜ਼ ਆਉਂਦੀ ਮੰਮੀ, ਮੈਨੂੰ ਲੱਗਦਾ।
ਆ ਗਏ? ਆਹੋ, ਆ ਹੀ ਗਏ ਆ।
ਉਹ ਬੈਠੋ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਆ ਗਈ ਮੇਰੀ ਧੀ?
ਹਾਂਜੀ, ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ। ਹੋਰ ਠੀਕ ਵਾ?
ਹਾਂਜੀ ਵਧੀਆ, ਤੁਸੀਂ ਸੁਣਾਓ?
ਸਤਿ ਸ਼੍ਰੀ ਅਕਾਲ, ਜਿੰਦਾ ਰਹਿ ਪੁੱਤ। ਬਹਿ ਜਾਓ, ਆ ਗਈ ਮੈਂ ਵੀ।
ਹੋਰ ਪੁੱਤ, ਪਿੰਡ ਭਾਈ ਹੋਣਾਂ ਦਾ ਕੀ ਹਾਲ ਵਾ?
ਡੈਡੀ ਹੁਣੀ ਵਧੀਆ ਜੀ, ਤੁਸੀਂ ਦੱਸੋ ਕਿੱਦਾਂ?
ਅਸੀਂ ਪੁੱਤ ਬੜੇ ਵਧੀਆ, ਤੇ ਮੰਮੀ ਡੈਡੀ ਨਾਲ ਲੈ ਆਉਣਾ ਸੀ।
ਤੁਹਾਨੂੰ ਵੀ ਪਤਾ ਕੰਮਾਂ ਕਾਰਾਂ ਦੇ ਦਿਨ ਨੇ, ਤੇ ਨਵਦੀਪ ਆਖਣ ਡਈ ਪਿੰਡ ਜਾਣਾ, ਤੇ ਮੈਂ ਕਿਹਾ ਚੱਲ ਆਪਾਂ ਦੋਵੇਂ ਜਾਣੇ ਹੋ ਆਉਂਦੇ ਆ, ਤੇ ਕੋਈ ਨਹੀਂ, ਜਦੋਂ ਫੇਰ ਆਵਾਂਗੇ ਲਿਆਵਾਂਗੇ ਨਾਲ ਉਹਨਾਂ ਨੂੰ ਵੀ।
ਭਾਜੀ, ਹੋਈ ਫਿਰ ਸਾਡੇ ਵਾਲੇ ਏਜੰਟ ਨਾਲ ਗੱਲ? ਕੀ ਕਹਿੰਦਾ ਫਿਰ?
ਹਾਂਜੀ, ਗੱਲ ਤੇ ਹੋਈ ਸੀ, ਤੇ ਕੱਲ ਸ਼ਾਮੀ ਜੇ ਆਉਂਦਾ ਸੀ ਫੋਨ, ਉਹ ਬਿਜ਼ੀ ਸੀ ਥੋੜਾ।
ਪਾਣੀ ਪੀ।
ਹੋਰ ਠੀਕ ਠਾਕ?
ਹਾਂਜੀ, ਵਧੀਆ।
ਘਰ ਠੀਕ ਹੈ ਸਾਰੇ?
ਹਾਂਜੀ ਹਾਂਜੀ, ਸਭ ਵਧੀਆ।
ਵੈਸੇ ਇੱਕ ਗੱਲ ਆ, ਜਿੱਦਣ ਦੀ ਗੁਰਲੀਨ ਗਈ ਆ ਨਾ, ਮਨ ਜਿਹਾ ਨਹੀਂ ਲੱਗਦਾ ਘਰ। ਸੌਣਾ ਵੀ ਕਿੰਨਾ ਹੁੰਦਾ ਬੰਦੇ ਨੇ, ਘੜੀ ਰੈਸਟ ਕਰਕੇ ਤੇ ਫੇਰ ਜੀ ਕਰਦਾ ਵੀ ਕਿਸੇ ਪਾਸੇ ਚੱਲੀਏ ਚੱਲੀਏ। ਘਰ ਵਾਲੀ ਹੋਵੇ ਤੇ ਵੀ ਦੁੱਖ ਸੁੱਖ ਤੇ ਕਈ ਗੱਲਾਂ ਬਾਤਾਂ, ਟਾਈਮ ਪਾਸ ਹੋ ਜਾਂਦਾ। ਹੁਣ ਇੱਥੇ ਮੰਨ ਲਓ ਆਉਂਦੇ ਜਾਂਦੇ ਕਿਸੇ ਨੇ ਕਹਿਣਾ ਵੀ ਪੈਲੀ ਤੇ ਇਹਨੇ ਠੇਕੇ ਤੇ ਦਿੱਤੀ ਆ, ਤੇ ਇਹ ਇੱਥੇ ਕੀ ਕਰਨ ਆਇਆ ਵਾ? ਪਰ ਇਹ ਆ ਵੀ ਮੋਟਰ ਤੇ ਚਲੋ ਆਪਣੀ ਆ, ਗੇੜਾ ਗੂੜਾ ਤੇ ਬੰਦਾ ਮਾਰ ਹੀ ਸਕਦਾ ਵਾ। ਉਦਾਂ ਇਹ ਆ ਵੀ ਜਿੰਨਾ ਠੇਕੇ ਤੇ ਪੈਲੀ ਲਈ ਆ, ਮੁੰਡੇ ਹੈ ਮਿਹਨਤੀ ਆ, ਝੋਨਾ ਟਾਈਮ ਨਾਲ ਐ ਲਾ ਲੂ ਲਿਆ ਵਾ। ਉਦਾਂ ਵੀ ਜ਼ਬਾਨ ਵਾਲੇ ਆ। ਮੈਂ ਕਿਹਾ ਸੀ ਵੀ ਰੁੱਖ ਨਹੀਂ ਛਾਂਗਣੇ ਹੈਗੇ, ਤੇ ਵਿਚਾਰਿਆਂ ਨੇ ਕਦੇ ਇੱਕ ਟਹਿਣੀ ਨਹੀਂ ਭੰਨੀ ਹੈਗੀ। ਚੰਗਾ ਵਾ, ਇਹੋ ਜਿਹੇ ਬੰਦਿਆਂ ਦੀ ਰੱਬ ਵੀ ਸੁਣਦਾ ਵਾ, ਮਿਹਨਤ ਵੀ ਜਿਹੜੀ ਦੁੱਗਣੀ ਚੌਗਣੀ ਹੋ ਕੇ ਮਿਲਦੀ ਆ।
ਦੱਸ ਪੁੱਤ, ਕਿਹੜੀ ਗੱਲ ਕਰਨੀ ਆ ਤੂੰ?
ਮੰਮੀ, ਤੁਹਾਨੂੰ ਪਤਾ ਤੇ ਹੈਗਾ ਹੀ ਆ ਵੀ ਹੁਣ ਅਸੀਂ ਉਹ ਏਜੰਟ ਤੋਂ ਫਾਈਲ ਲਵਾਈ ਜਿੱਥੋਂ ਤੁਸੀਂ ਕਹਿੰਦੇ ਹੋ।
ਆਹੋ।
ਤੇ ਉਹ ਤੇ ਮੰਮੀ ਉਹਦੇ ਨਾਲ ਵੀ ਵੱਧ ਪੈਸੇ ਮੰਗਣ ਡਿਆ ਵਾ।
ਚੱਲ ਫਿਰ ਕੀ ਮੰਗਣ ਡਿਆ ਤੇ ਕਿਹੜੇ ਪੈਸੇ ਘੱਟ ਵਾ ਤੇਰੇ ਸਹੁਰਿਆਂ ਕੋ? ਕੋਈ ਗੱਲ ਨਹੀਂ।
ਮੰਮੀ, ਪੈਸੇ ਤੇ ਚਲ ਉਹਨਾਂ ਤੋਂ ਹੈਗੇ ਨੇ, ਪਰ ਇਹ ਆ ਕਿ ਕੁਝ ਤੇ ਉਹਨਾਂ ਨੇ ਕਰ ਲਏ ਆ। ਤੇ ਉਹ ਮੈਨੂੰ ਕਹਿੰਦੇ ਸੀ ਪਿੰਦਰ ਕਿ ਚੱਲ ਤੇਰੇ ਪਿੰਡ ਜਾਂਦੇ ਆ ਤੇ ਤੇਰੀ ਮੰਮੀ ਹੁਣਾਂ ਨੂੰ ਕਹਿੰਦੇ ਕਿ ਚੱਲ ਥੋੜੀ ਬਹੁਤੀ ਮਦਦ ਤੁਸੀਂ ਵੀ ਕਰੋ, ਤੇ 3-4 ਲੱਖ ਰੁਪਇਆ ਤੁਸੀਂ ਵੀ ਕਰ ਦੋ ਹਾਂ।
ਨੀ ਤੇਰਾ ਦਿਮਾਗ ਖਰਾਬ ਆ, ਹੈਂ? ਰਹੀ ਨਾ ਸ਼ਦੈਣ ਦੀ ਸ਼ਦੈਣ ਈ। ਤੈਨੂੰ ਇੰਨਾ ਨਹੀਂ ਪਤਾ ਲੱਗਦਾ ਸਾਡੇ ਕੋਲ ਕੀ ਆ? ਜੇ ਸਾਡੇ ਕੋਲ ਕੁਛ ਹੁੰਦਾ ਤੇ ਤੈਨੂੰ ਅਸੀਂ ਵਿਆਹੁਣਾ ਸੀਗਾ? ਤੈਨੂੰ ਕੁਆਰੀ ਨੂੰ ਨਾ ਘੱਲਦੇ ਆਪਾਂ। 4-5 ਲੱਖ, ਨੀ ਤੇਰੀ ਤੇ ਮੱਤ ਹੀ ਮਾਰੀ ਗਈ ਸਹੁਰੇ ਜਾ ਕੇ।
ਮੰਮੀ, ਉਦਾਂ ਕਿੰਨੇ ਪੈਸੇ ਲੱਗਣ ਡਏ ਆ? 20-25 ਲੱਖ ਰੁਪਇਆ ਲੱਗਣ ਡਿਆ, ਹੁਣ ਤੁਹਾਨੂੰ 3-4 ਹੀ ਦੇਣਾ ਪੈਣਾ ਵਾ। ਇੰਨਾ ਕੁ ਤੇ ਤੁਸੀਂ ਕਰ ਹੀ ਸਕਦੇ ਹੋ ਨਾ। ਨਾਲੇ ਹੁਣ ਉਹਨਾਂ ਨੇ ਤੁਹਾਡੇ ਕਹਿਣ ਤੇ ਉੱਥੋਂ ਫਾਈਲ ਲਿਆ ਕੇ ਇੱਥੇ ਲਾਈ ਆ, ਤੇ ਹੁਣ ਤੁਹਾਨੂੰ ਇੰਨੀ ਕੁ ਮਦਦ ਤੇ ਕਰਨੀ ਪੈਣੀ ਆ।
ਉਹ ਪੁਰਾਣੀਆਂ ਗੱਲਾਂ ਛੱਡ ਸਾਰੀਆਂ, ਪੁਰਾਣੀ ਗੱਲ ਨਾ ਕੋਈ ਵੀ ਕਰ। ਕੋਈ ਗੱਲ ਨਹੀਂ, ਉਹਨਾਂ ਨੇ ਨਹੀਂ ਘਲਾਉਣਾ ਆਪਣਾ ਮੁੰਡਾ ਮੁੜ ਕੇ।
ਮੰਮੀ, ਗੱਲ ਕਿਉਂ ਨਾ ਕਰਾਂ? ਅਗਲੇ ਮੈਨੂੰ ਸੁਣਾਉਂਦੇ ਨੇ ਕਿ ਉੱਥੇ ਦੋਵਾਂ ਦਾ ਲੱਗਣ ਡਿਆ, ਇੱਥੇ ਤੇਰੀ ਕੱਲੀ ਦੇ ਓਨੇ ਪੈਸੇ ਲੱਗਣ ਦੇ ਨੇ, ਸਾਨੂੰ ਕੀ ਫਾਇਦਾ ਹੋਇਆ? ਉਦੋਂ ਤੇ ਤੁਸੀਂ ਆਂਦੇ ਸੀ ਵੀ ਉਹਨੇ ਪੈਸੇ ਘੱਟ ਲੈਣੇ ਆ ਤੇ ਹੁਣ ਅਗਲਾ ਉਹਦੇ ਨਾਲੋਂ ਵੀ ਵੱਧ ਮੰਗਣ ਡਿਆ ਵਾ। ਮੈਂ ਦੱਸੋ ਕੀ ਕਰਾਂ ਉੱਥੇ?
ਮੈਨੂੰ ਤੇ ਇਹ ਨਹੀਂ ਸਮਝ ਆਉਂਦੀ, ਪਤਾ ਨਹੀਂ ਤੇਰੇ ਦਿਮਾਗ ਨੂੰ ਹੋ ਕੀ ਗਿਆ ਵਾ। ਤਿਆਰ ਹੋ ਕੇ ਤੇ ਨਾਲ ਆ ਗਈ ਉਹਦੇ ਪੇਕਿਆਂ ਕੋਲ ਪੈਸੇ ਮੰਗਣ। ਸਾਡੇ ਕੋਲ ਕੀ ਹੈ ਜਿਹੜਾ ਕੱਢ ਕੇ ਦੇ ਦਈਏ ਆਪਾਂ? ਕਿਉਂ ਜਲੂਸ ਕੱਢਣ ਲੱਗੀ ਆਂ ਆਪਣੇ ਪੇਕਿਆਂ ਦਾ?
ਤੇ ਮੈਂ ਹੁਣ ਉਹਨਾਂ ਨੂੰ ਕੀ ਜਵਾਬ ਦੇਵਾਂ?
ਤੂੰ ਹੁਣ ਜਵਾਬ ਇਹ ਦਵੀਂ ਵੀ ਤੁਸੀਂ ਪਹਿਲਾਂ ਦੱਸਦੇ, ਉਹ ਤੇ ਮੰਮੀ ਹੁਣਾਂ ਨੇ ਕੱਲ ਹੀ ਕੋਈ ਰਿਸ਼ਤੇਦਾਰ ਉਹਨਾਂ ਕੋਲ ਲੈ ਗਿਆ ਵਾ। ਹੁਣ ਆਪਣਾ ਜਲੂਸ ਥੋੜੀ ਕੱਢਣਾ, ਆਪਣੇ ਕੋਲ ਹੈ ਹੀ ਕੁਛ ਨਹੀਂ ਆ। ਹੁਣ ਗੱਲ ਨੂੰ ਢੱਕ ਲਾ। ਪਹਿਲਾਂ ਤਾਂ ਤੈਨੂੰ ਚਾਹੀਦਾ ਹੀ ਨਹੀਂ ਇੱਥੇ ਆਉਣਾ, ਉੱਥੇ ਜਵਾਬ ਦੇ ਦਿੰਦੀ।
ਮੈਂ ਮੰਮੀ ਦੱਸੋ ਕੀ ਕਰਦੀ? ਅਗਲੇ ਮੈਨੂੰ ਕਹਿੰਦੇ ਕਿ ਉਦੋਂ ਤੇਰੀ ਮਾਂ ਹੀ ਆਂਦੀ ਸੀ ਵੀ ਨਹੀਂ ਨਹੀਂ, ਅਸੀਂ ਇੱਥੋਂ ਫਾਈਲ ਲਵਾਉਣੀ ਆ ਤੇ ਕੋਈ ਗੱਲ ਨਹੀਂ, ਆਪਾਂ ਕਰ ਲਾਂਗੇ ਰਲ ਮਿਲ ਕੇ, ਤੇ ਹੁਣ ਮੈਂ ਕੀ ਜਵਾਬ ਦੇਵਾਂ ਉਹਨਾਂ ਨੂੰ?
ਮੇਰੀ ਗੱਲ ਸੁਣ, ਆ ਸਾਡੇ ਜਵਾਈ ਨੂੰ ਅਕਲ ਹੈ ਨੀਗੀ, ਮੂੰਹ ਚੁੱਕ ਕੇ ਤੇ ਆ ਗਿਆ ਵਾ, ਇਹਨੂੰ ਨਹੀਂ ਪਤਾ।
ਮੰਮੀ, ਉਹਨੂੰ ਕਾਹਦੇ ਲਈ ਕੁਝ ਕਹਿੰਦੇ ਹੋ?
ਵੇਖਾਂ।
ਉਹਨੇ ਤੁਹਾਡਾ ਕੀ ਵਿਗਾੜਿਆ ਵਾ?
ਬੜਾ ਦੁੱਖ ਆਇਆ ਤੈਨੂੰ, ਅਜੇ ਵਿਆਹ ਨੂੰ ਕਿਹੜੇ ਦਿਨ ਹੋਏ ਆ, ਹੈਂ?
ਤੇ ਦੁੱਖ ਹੋਣਾ ਨਹੀਂ ਆ? ਇੰਨਾ ਅਗਲੇ ਕਰਨ ਦੇ ਨੇ ਤੇ ਫਿਰ ਵੀ ਉਹਨਾਂ ਨੂੰ ਗੱਲਾਂ ਸੁਣਾਵਾਂਗੇ ਤੇ ਫਿਰ ਕੀ ਫਾਇਦਾ ਵਾ?
ਬੜਾ ਕਰਨ ਡੇ ਆ। ਨਵ, ਤੈਨੂੰ ਚੰਗਾ ਭਲਾ ਪਤਾ ਨਾ ਕਿ ਤੇਰਾ ਵਿਆਹ ਕਿਹੜੇ ਕੰਮ ਨੂੰ ਕੀਤਾ ਵਾ। ਉਹ ਗੱਲਾਂ ਭੁੱਲ ਨਾ, ਯਾਦ ਰੱਖ, ਤੂੰ ਆਪਣੇ ਭਰਾ ਨੂੰ ਬਾਹਰ ਖੜਨਾ ਵਾ।
ਮੰਮੀ, ਇੱਕੋ ਗੱਲ ਸੁਣ ਸੁਣ ਕੇ ਨਾ ਮੇਰੇ ਕੰਨ ਪੱਕ ਗਏ ਆ ਕਿ ਭਰਾ ਨੂੰ ਖੜਨਾ, ਭਰਾ ਨੂੰ ਖੜਨਾ। ਮੈਂ ਜਾਵਾਂ ਮਰਾਂਗੀ ਤੇ ਕਿਸੇ ਨੂੰ ਖੜਾਂਗੀ? ਮੈਨੂੰ ਤਾਂ ਲੱਗਦਾ ਤੁਸੀਂ ਵੀ ਮੈਨੂੰ ਇੱਥੇ ਹੀ ਰੱਖਣਾ ਵਾ।
ਚੁੱਪ ਕਰ ਨੀ।
ਕਿਸੇ ਪਾਸੇ ਜੋਗੀ ਨਹੀਂ ਛੱਡਣਾ।
ਚੱਜ ਦੀ ਗੱਲ ਕਰਿਆ ਕਰ ਕੋਈ। ਚੱਲ ਮੈਂ ਰੋਟੀ ਵੇਖਾਂ ਬਣਾਉਣ ਡਈ ਆ ਉਹ।
ਚੱਜ ਦੀ ਗੱਲ ਮੈਂ ਕੀ ਕਰਨੀ ਆ, ਕਿਸੇ ਪਾਸੇ ਨਹੀਂ ਲੱਗਣ ਦਿੰਦੇ। ਪਹਿਲਾਂ ਰੌਲਾ ਪਾਇਆ ਸੀ ਕਿ ਨਹੀਂ ਨਹੀਂ, ਇਧਰੋਂ ਫਾਈਲ ਲਵਾਉਣੀ ਆ, ਤੇ ਹੁਣ ਜੇ ਅਗਲੇ ਇੱਥੇ ਆਏ ਨੇ, ਹੁਣ ਉਹਨਾਂ ਨੂੰ ਮੈਂ ਕੀ ਜਵਾਬ ਦੇਣਾ ਵਾ?
ਚੱਲ ਮਣਾ, ਘਰ ਜਾ ਕੇ ਕੀ ਕਰਨਾ ਵਾ, ਇੱਥੇ ਘੜੀ ਖਲੋਨੇ ਆ, ਕੋਈ ਨਾ ਕੋਈ ਪਿੰਡੋਂ ਆ ਹੀ ਜਾਣਾ ਵਾ। ਕੋਈ ਸਿਆਣਾ ਨਹੀਂ ਤੇ ਕੋਈ ਬਜ਼ੁਰਗ ਹੀ ਆ ਜਾਏਗਾ, ਘਰੇ ਗੱਲਾਂ ਬਾਤਾਂ ਮਾਰੀਆਂ ਤੇ ਟਾਈਮ ਪਾਸ ਹੋ ਜਾਏਗਾ ਤੇ ਫਿਰ ਰਾਤ ਨੂੰ ਜਾ ਕੇ ਫੁਲਕਾ ਪਾਣੀ ਛਕ ਕੇ ਤੇ ਸੌਂ ਜਾਂਗੇ। ਉਦਾਂ ਇਹ ਆ ਵੀ ਜ਼ਿੰਦਗੀ 'ਚ ਇਕੱਲੇ ਬੰਦੇ ਦਾ ਵੀ ਘਰ ਕੋਈ ਨਹੀਂ ਆ, ਘਰ ਵੀ ਜੀਆਂ ਨਾਲ ਆ। ਜੀ ਹੋਣ, ਬੱਚੇ ਹੋਣ ਤੇ ਰੌਣਕ ਲੱਗੀ ਰਹਿੰਦੀ ਆ।
ਮੰਮੀ, ਤੁਹਾਨੂੰ ਮੈਂ ਅੰਦਰ ਵੇਖਣ ਡਈ, ਤੁਸੀਂ ਇੱਥੇ ਹੀ ਤੇ ਗੱਲ ਸੁਣਿਓ ਹਾਂ ਮੇਰੀ, ਇੱਥੇ ਬਹੋ।
ਚੱਲ ਆ ਬਹਿ ਮੇਰੀ ਧੀ। ਮੈਂ ਕਿਹਾ ਸੁੱਕ ਗਏ ਨੇ ਤੇ ਲਾਹ ਕੇ ਲੈ ਜਾਨੀ, ਮੁੜ ਕੇ ਤਰੇਲ ਜੀ ਪੈਣ ਡੈ ਪੈਂਦੀ ਏ।
ਉਹ ਤੇ ਸਹੀ ਆ ਮੰਮੀ, ਮੈਨੂੰ ਨਾ ਲਵ ਦਾ ਫੋਨ ਆਇਆ ਸੀ ਤੇ ਮੈਨੂੰ ਕਹਿਣ ਡਿਆ ਸੀ ਵੀ ਮੰਮੀ ਨੂੰ ਕਹੋ ਥੋੜੇ ਕੁ ਦਿਨ ਇੱਥੇ ਆ ਜਾਓ ਹਾਂ।
ਪੁੱਤ, ਮੇਰਾ ਜੀ ਨਹੀਂ ਕਰਦਾ ਤੈਨੂੰ ਘੱਲਣ ਨੂੰ।
ਮੰਮੀ, ਮੈਂ ਆਪਣੇ ਵਾਸਤੇ ਥੋੜਾ ਕਹਿਣ ਡਈ ਆ, ਤੁਹਾਨੂੰ ਵੀ ਨਾਲ ਖੜਨਾ ਵਾ।
ਅੱਛਾ, ਮੇਰੇ ਵੱਲੋਂ ਕਹਿਣ ਡਈ ਆ? ਤੇ ਪੁੱਤ, ਤੈਨੂੰ ਵੀ ਪਤਾ ਹੁਣ ਦੋ ਮੇਰੀਆਂ ਨੂੰਹਾਂ ਵਾ, ਮੈਂ ਕਿੱਦਾਂ ਛੱਡ ਕੇ ਜਾਵਾਂ?
ਉਹ ਮੰਮੀ, ਤੇਰਾ ਹਜੇ ਵੀ ਨਹੀਂ ਸਰਦਾ ਹੈਗਾ ਉਹ ਗੱਲ। ਹੁਣ ਦੋਵੇਂ ਵੀਰ ਵਿਆਹੇ ਆ, ਆਪਣਾ ਘਰ ਸਾਂਭਣ। ਤੁਸੀਂ ਹੁਣ ਮੇਰਾ ਇੰਨਾ ਵੀ ਨਹੀਂ ਟਾਈਮ ਕੱਢ ਸਕਦੇ, ਇੰਨਾ ਤੁਸੀਂ ਟਾਈਮ ਕੱਢਣ ਡਏ ਓ।
ਚੱਲ ਕੋਈ ਨਹੀਂ ਪੁੱਤ, ਮੈਂ ਤੇਰੇ ਪਿਓ ਨਾਲ ਸਲਾਹ ਕਰ ਲੈਣੀ ਆ। ਜੇ ਕਹੂਗਾ ਨਾ ਤੇ ਤੇਰੇ ਨਾਲ ਚੱਲ ਜਾਂਗੇ, ਮੈਂ ਤੈਨੂੰ ਕੱਲੀ ਨੂੰ ਨਹੀਂ ਛੱਡਣਾ ਚਾਹੁੰਦੀ ਹੈਗੀ।
ਚੱਲ ਮੰਮੀ, ਕੋਈ ਗੱਲ ਨਹੀਂ, ਤੁਸੀਂ ਏਦਾਂ ਕਰਿਓ, ਡੈਡੀ ਨਾਲ ਗੱਲ ਕਰ ਲਿਓ ਤੇ ਫੇਰ ਚੱਲ ਜਾਂਗੇ ਦੋ ਕੁ ਦਿਨ ਤੇ ਫੇਰ ਆ ਜਾਂਗੇ।
ਚੱਲ ਮੈਂ ਡੈਡੀ ਨਾਲ ਕਰਕੇ ਨਾ ਕੋਈ ਗੱਲ ਚੱਲ ਕੋਈ ਨਹੀਂ, ਮੈਂ ਤੇਰੇ ਨਾਲ ਹੀ ਜਾਊਂਗੀ ਤੇ ਨਾਲ ਹੀ ਫੇਰ ਤੈਨੂੰ ਲੈ ਕੇ ਆ ਜਾਊਂ, ਤੇ ਜਾਂ ਲਵ ਨੂੰ ਫੋਨ ਕਰਦੀ ਆਣ ਕੇ ਗੱਡੀ ਤੇ ਲੈ ਜਾਏਗਾ ਸਾਨੂੰ ਦੋਵਾਂ ਨੂੰ।
ਕੋਈ ਗੱਲ ਨਹੀਂ ਮੰਮੀ, ਉਹ ਲੈ ਕੇ ਜਾਏਗਾ, ਤੁਸੀਂ ਡੈਡੀ ਨੂੰ ਪੁੱਛ ਲਿਓ ਇੱਕ ਵਾਰੀ।
ਚੱਲ ਕੋਈ ਨਹੀਂ, ਮੈਂ ਪੁੱਛ ਲਾਂਗੀ।
ਚਲੋ।
ਉਹਨੇ ਕੀ ਕਹਿਣਾ ਵਾ ਹੁਣ ਪੁੱਤ, ਤੇਰਾ ਟਾਈਮ ਤੇ ਕੱਢਣਾ ਹੀ ਹੈ ਨਾ ਰਲ ਮਿਲ ਕੇ, ਠੀਕ ਆ?
ਆਹੋ, ਜੇ ਟਾਈਮ ਤੇ ਮੰਮੀ ਤੁਸੀਂ ਮੇਰਾ ਟਾਈਮ ਕੱਢਣਾ, ਤੁਹਾਨੂੰ ਪਤਾ ਸਹੀ ਆ, ਮੰਮੀ ਹੁਣੀ ਤੇ ਬਾਹਰ ਵਾ।
ਚੱਲ ਕੋਈ ਨਹੀਂ ਪੁੱਤ, ਮੈਂ ਕੱਢਾਂਗੀ ਟਾਈਮ, ਜਿੰਨਾ ਚਿਰ ਵੀ ਕਹੇਂਗੀ ਮੈਂ ਤੇਰਾ ਓਨਾ ਚਿਰ ਹੀ ਕੱਢਾਂਗੀ।
ਉਹ ਮੰਮੀ ਕੱਢਣ ਤੇ ਡੇ ਹੋ, ਨਾਲੇ ਤੁਹਾਡੇ ਸਿਰ ਹੁੰਦੇ ਆ, ਮੈਨੂੰ ਕਿਹੜੀ ਪਰਵਾਹ ਵਾ।
ਤੇ ਹੋਵੇ ਵੀ ਕਿਉਂ, ਰੱਬ ਜੀ ਉੱਤੇ ਨਾਲ ਸਾਡੇ, ਉਹਨੂੰ ਸਾਰਿਆਂ ਦਾ ਫਿਕਰ ਆ। ਮੈਂ ਕਿਹਾ ਲਵ ਦਾ ਫੋਨ ਆਇਆ ਸੀ ਤੇ ਗੁਰਲੀਨ ਦੱਸਣ ਡਈ ਸੀ ਵੀ ਉਹ ਮੈਨੂੰ ਕਹਿਣ ਡਏ ਆ ਵੀ ਹੁਣ ਤੂੰ ਆ ਜਾ ਚਾਰ ਦਿਨ।
ਹੂੰ। ਅੱਛਾ।
ਤੇ ਮੈਨੂੰ ਕਹਿਣ ਡਈ ਵੀ ਮੇਰੇ ਨਾਲ ਚੱਲ, ਤੇ ਮੈਂ ਤਾਂ ਮਾਰਿਆ ਸੀ ਬਹਾਨਾ।
ਹਾਂ।
ਮੈਂ ਕਿਹਾ ਮੇਰੀਆਂ ਹੁਣ ਨੂੰਹਾਂ ਵਾ ਘਰ, ਤੇ ਆਂਦੀ ਮੰਮੀ ਤੂੰ ਹੁਣ ਕੋਈ ਨਾ ਕੋਈ ਬਹਾਨੇ ਹੀ ਬਣਾਉਂਦੀ ਰਿਹਾ ਕਰ।
ਤੇ ਚੱਲ ਨੂੰਹਾਂ ਨੂੰ ਕੀ ਆ, ਇੱਥੇ ਰੋਟੀ ਪਾਣੀ ਪੱਕਣ ਡਿਆ, ਚੱਲ ਜਾ ਤੂੰ ਦੋ ਚਾਰ ਦਿਨ ਰਹਿ ਆ ਕੁੜੀ ਕੋਲ।
ਮੈਂ ਵੀ ਇਹੋ ਆਨੀ ਹਾਂ ਵੀ ਚਲੋ ਕੱਲੀ ਨਿਆਣੀ ਕਿਤੇ ਉੱਥੇ ਹੌਲਾ ਭਾਰਾ ਕੰਮ ਕਰੂਗੀ, ਤੇ ਆਪ ਹੋਊਂਗੀ ਤੇ ਸਾਰਾ ਕੰਮ ਕਰ ਲੂੰਗੀ, ਇਹਨੂੰ ਨਾ ਕੰਮ ਕਰਨ ਦਊਂਗੀ।
ਜਾ ਤੂੰ ਚੱਲ ਜਾ, ਕੋਈ ਨਹੀਂ, ਇੱਥੇ ਚੱਲੀ ਜਾਣਾ ਵਾ।
ਚੱਲ ਫਿਰ ਕੋਈ ਨਹੀਂ, ਆਪਾਂ ਹੋ ਜਾਈਏ ਤਿਆਰ।
ਚੱਲ ਕੋਈ ਗੱਲ ਨਹੀਂ, ਚੱਲ ਜਿਓ ਫਿਰ ਤੁਸੀਂ ਜਦੋਂ ਜਾਣਾ, ਅੱਜ ਜਾਣਾ ਅੱਜ ਚੱਲ ਜਾਓ, ਕੱਲ ਜਾਣਾ ਕੱਲ ਚੱਲ ਜਿਓ।
ਚੱਲ ਕੋਈ ਨਹੀਂ, ਉਹਨੂੰ ਕਹੂੰਗੀ ਪ੍ਰਾਹੁਣੇ ਨੂੰ ਫੋਨ ਕਰਕੇ ਕਹਿ ਦੇ ਆਪਾਂ ਕੱਲ ਨੂੰ ਆਵਾਂਗੇ।
ਆਹੋ, ਕੋਈ ਗੱਲ ਨਹੀਂ, ਫਿਰ ਕੀ ਆ। ਉਦਾਂ ਇਹ ਆ ਵੀ ਪ੍ਰਾਹੁਣਾ ਵੀ ਉੱਥੇ ਇਕੱਲਾ ਹੀ ਆ, ਸਗੋਂ ਇੱਥੇ ਆਣ ਕੇ ਦੋ ਚਾਰ ਦਿਨ ਰਹਿ ਜਾ ਕਰੇ ਤੇ ਕਿੱਡੀ ਕੁ ਵੱਡੀ ਗੱਲ ਸੀ।
ਆਪਣਾ ਪਤਾ ਜੀ, ਜਦੋਂ ਕਿਤੇ ਜਾਂਦੇ ਤੇ ਆਂਦੇ ਮੈਂ ਘਰ ਜਾਣਾ, ਮੈਂ ਘਰ ਜਾਣਾ, ਏਦਾਂ ਹੀ ਹਰ ਇੱਕ ਨੂੰ ਘਰ ਦਾ ਹੁੰਦਾ।
ਉਹ ਇਹੋ ਹੀ ਪਿਆਰ ਹੁੰਦਾ ਨਾ ਘਰ ਨਾਲ।
ਕੋਈ ਨਹੀਂ, ਮੈਂ ਪਿੰਦਰ ਨੂੰ ਕਹੂੰਗੀ ਕਿ ਸਾਨੂੰ ਛੱਡ ਆਏਗਾ ਜਾ ਕੇ।
ਆਹ ਪਿੰਦਰ ਚੱਲ ਜੂ ਜਾਂ ਸੰਨੀ ਕੋਈ ਜਾਣਾ ਚੱਲ ਜੂਗਾ, ਆਪੇ ਛੱਡ ਕੇ ਆਉਣਗੇ।
ਆਹੋ, ਛੱਡ ਆਉਣਗੇ।
ਕੋਈ ਨਹੀਂ, ਝੋਨੇ ਝਾਨੇ ਲੱਗ ਗਿਆ, ਹੁਣ ਕਿਹੜਾ ਏਡਾ ਕੰਮ ਆ ਇੱਥੇ।
ਕੀ ਮੈਂ ਪ੍ਰਾਹੁਣੇ ਨੂੰ ਖੇਚਲ ਪਾਉਣੀ ਵੀ ਫੇਰ ਉਹਨੇ ਕਹਿਣਾ ਅੱਗੇ ਛੱਡਣ ਆਇਆ ਵਾਂ, ਹੁਣ ਫਿਰ ਲੈਣ ਆਏਗਾ ਸਾਨੂੰ।
ਹੁਣ ਕਿਹੜਾ ਕੋਈ ਬਾਹਰ ਅੰਦਰ ਦਾ ਏਡਾ ਕੋਈ ਚਾਹ ਪਾਣੀ ਦਾ ਕੰਮ ਆ ਲੇਬਰ ਲੂਬਰ ਦਾ, ਤੇ ਘਰ ਦਾ ਹੀ ਕੰਮ ਆ ਰੋਟੀ ਪਾਣੀ ਦਾ, ਉਹਨਾਂ ਕਰੀ ਜਾਣਾ ਕੁੜੀਆਂ ਨੇ। ਤੇ ਤੂੰ ਰਹਿ ਆ ਪੰਜ ਸੱਤ ਦਿਨ ਤੇ ਮੁੜ ਕੇ ਤੂੰ ਆ ਜੀਂ ਤੇ ਫੇਰ ਕਿਤੇ ਉਹਨੂੰ ਕਹਾਂਗੇ ਫੇਰ ਆ ਜਾਓ ਚਾਰ ਦਿਨ।
ਚਲੋ ਫਿਰ ਕੋਈ ਨਹੀਂ, ਮੈਂ ਨਾਲ ਹੀ ਲੈ ਆਉਣੀ।
ਚੱਲ ਵੇਖ ਲਈ, ਏਦਾਂ ਹੀ ਕਰ ਲਈ।
ਛੱਡਣੀ ਨੀ ਗੀ ਮੈਂ ਹੈਗੀ।
ਪ੍ਰਾਹੁਣੇ ਨੂੰ ਵੀ ਲੈ ਆਇਓ ਨਾਲ ਹੀ ਫਿਰ।
ਕੋਈ ਨਹੀਂ, ਉਹਨੂੰ ਵੀ ਕਹੂੰਗੀ ਵੀ ਪੁੱਤ ਕੋਈ ਜਿਹੜਾ ਹੈਗਾ ਕੰਮ ਆਪਣਾ ਕਰ ਲਾ ਤੇ ਕੋਈ ਨਹੀਂ ਚੱਲ ਜਾਂਦੇ ਆ। ਮੰਨ ਜਾਏਗਾ ਨਾ ਲਵ ਤੇ ਆਪਾਂ ਨਾਲ ਹੀ ਲੈ ਆਵਾਂਗੇ ਉਹਨੂੰ।
ਚੱਲ ਇਹ ਆ ਨਾਲੇ ਉਹਦੇ ਮਾਂ ਪਿਓ ਨੇ ਵੀ ਕਦੇ ਉਹਨਾਂ ਦੇ ਮਨ 'ਚ ਨਾ ਗੱਲ ਆਵੇ ਵੀ ਹੁਣ ਸਾਡੇ ਮੁੰਡੇ ਦੀ ਬਾਤ ਹੀ ਨਹੀਂ ਪੁੱਛਦੇ।
ਨਹੀਂ ਨਹੀਂ।
ਹਨਾ?
ਨਾ, ਪੁੱਛਣੀ ਕਿਉਂ ਨਹੀਂ, ਸਾਡੇ ਵਾਸਤੇ ਤਾਂ ਦੋਵੇਂ ਇੱਕੋ ਜਿਹੇ ਆ।
ਆਹੋ, ਚੱਲ ਉਹ ਬਾਹਰ ਅੰਦਰ ਨੇ ਤੇ ਚੱਲ ਇਹ ਆ ਵੀ ਹੁਣ ਅਸੀਂ ਆ ਲਾਗੇ ਇਹਨਾਂ ਦੇ।
ਹੋਰ।
ਤੇ ਇੰਨਾ ਕੁ ਕਰਨਾ ਹੀ ਪੈਣਾ ਵਾ, ਕੋਈ ਗੱਲ ਨੀ।
ਨਾਲੇ ਤੁਹਾਨੂੰ ਪਤਾ ਰੋਜ਼ ਦਿਹਾੜੀ ਕੋਈ ਚਾਚਾ ਤਾਇਆ ਨੀ ਰੋਟੀ ਦਿੰਦਾ ਵਾ, ਆਪਣੇ ਨਾਲ ਦੀ ਥੋੜੀ ਰੀਸ ਹੁੰਦੀ।
ਉਹ ਇਹ ਤੇ ਹੈ ਹੀ ਆ, ਹੁਣ ਇਹ ਆ ਵੀ ਜਦੋਂ ਕੁੜੀ ਇੱਥੇ ਆ ਜਾਂਦੀ ਆ ਤੇ ਫਿਰ ਹੱਥ ਤੇ ਉਹਨੂੰ ਲੂਹਣੇ ਪੈਂਦੇ ਆ।
ਹੋਰ, ਚੱਲ ਫਿਰ ਕੋਈ ਨਹੀਂ।
ਕਰ ਲਓ ਤਿਆਰੀ।
ਦਿੰਨੀ।
ਕੋਈ ਕੱਪੜਾ ਕੁਪੜਾ ਧੋਣ ਧਾਣ ਵਾਲਾ, ਪ੍ਰੈਸ ਪ੍ਰੂਸ ਕਰਨ ਵਾਲਾ ਕਰ ਲਓ।
ਮੰਮੀ, ਅੱਜ ਬਣਾਉਣਾ ਕੀ ਆ?
ਪੁੱਤ, ਜੋ ਮਰਜ਼ੀ ਬਣਾ ਲਓ, ਬਾਕੀ ਗੁਰਲੀਨ ਨੂੰ ਪੁੱਛ ਲਓ, ਜਿਹੜੀ ਚੀਜ਼ ਉਹ ਕਹਿੰਦੀ ਉਹ ਬਣਾ ਦੇ।
ਚੱਲ ਕੋਈ ਨਹੀਂ, ਪੁੱਛ ਲੈਨੀ ਆ। ਤੇ ਨਾਲੇ ਤੁਸੀਂ ਡੈਡੀ ਨਾਲ ਕੀ ਗੱਲਾਂ ਕਰਨ ਡਏ ਸੀਗੇ?
ਕਿਹੜੀਆਂ?
ਗੁਰਲੀਨ ਦੇ ਪਿੰਡ ਛੱਡ ਕੇ ਆਉਣਾ ਵਾ?
ਆਹੋ, ਹਾਏ, ਚੇਤਾ ਹੀ ਭੁੱਲ ਗਿਆ ਈ। ਉਹ ਕਹਿਣ ਡਈ ਸੀ ਵੀ ਪ੍ਰਾਹੁਣੇ ਦਾ ਫੋਨ ਆਇਆ ਤੇ ਮੰਮੀ ਮੈਨੂੰ ਕਹਿਣ ਡਏ ਆ ਜਾ ਤੇ ਮੇਰੇ ਤੂੰ ਨਾਲ ਚੱਲ। ਛੱਡ ਕੇ ਨਹੀਂ ਆਉਣਾ, ਉਹ ਤਾਂ ਓਦਾਂ ਉਹਦੇ ਪ੍ਰਾਹੁਣੇ ਦਾ ਫੋਨ ਆਉਣ ਡਿਆ ਵੀ ਚਾਰ ਕੁ ਦਿਨ ਆ ਜਾ।
ਅੱਛਾ, ਤੇ ਮੈਂ ਹਰੇ ਉਹ ਚੱਲੀ ਆ।
ਨਹੀਂ ਨਹੀਂ, ਮੈਂ ਨਾਲ ਹੀ ਲੈ ਆਉਣੀ ਆ ਜੇ ਗਈ ਤੇ।
ਹਾਂ, ਮੈਂ ਤਾਂ ਕਹਿਣ ਡਈ ਵਾਂ, ਨਹੀਂ ਤੇ ਛੱਡ ਆਓ ਦੁਕਾਨ ਨੂੰ।
ਹਾਏ ਹਾਏ, ਇਹ ਕਿੱਦਾਂ ਦੀਆਂ ਗੱਲਾਂ? ਤੇਰਾ ਕੀ ਮਤਲਬ ਉਹਨੂੰ ਛੱਡੀਏ ਨਾ ਛੱਡੀਏ?
ਮੈਂ ਦੱਸ ਮੰਮੀ, ਮੈਂ ਤੇ ਤਾਂ ਕਹਿਣ ਡਈ ਆ ਵੀ ਭਾਜੀ ਵੀ ਇਕੱਲੇ ਆ ਉੱਥੇ, ਉਹਨਾਂ ਨੂੰ ਵੀ ਰੋਟੀ ਦੀ ਤੰਗੀ ਹੁੰਦੀ ਹੋਣੀ ਆ।
ਤੂੰ ਕੌਣ ਹੋਵੇਂ? ਅੱਛਾ, ਤੂੰ ਹੁਣ ਮੈਨੂੰ ਮੱਤਾਂ ਦੇਣ ਡੈ ਪਈ ਆ, ਹਨਾ?
ਤੇ ਦੱਸ ਮੰਮੀ, ਇਹ ਚ ਮੱਤਾਂ ਵਾਲੀ ਕਿਹੜੀ ਗੱਲ ਆ? ਮੈਂ ਤਾਂ ਗੱਲ ਕਰਨ ਡਈ ਆ ਵੀ ਐਵੇਂ ਕੋਈ ਅਬੀ ਨਬੀ ਹੋ ਜੂਗੀ ਇੱਥੇ।
ਨਹੀਂ, ਖਰਚਾ ਤਾਂ ਉਹਦਾ ਮੈਂ ਚੁੱਕਿਆ, ਤੂੰ ਆਪਣੇ ਪੇਕਿਆਂ ਤੋਂ ਲਿਆ ਕੇ ਡਈ ਆਂ। ਜਿੱਦਾਂ ਦੀਆਂ ਗੱਲਾਂ ਡਈ ਆ ਕਰਨ, ਅੱਜ ਕੀਤੀ, ਅੱਜ ਤੋਂ ਗਾਂਹ ਨਾ ਮੇਰੇ ਨਾਲ ਇਦਾਂ ਦੀ ਗੱਲ ਕਰੀਂ। ਮੇਰਾ ਜੀ ਕਰੇ ਰੱਖਾਂ, ਮੇਰਾ ਜੀ ਕਰੇ ਘੱਲਦਾਂ।
ਤੇ ਮੈਂ ਤਾਂ ਮੰਮੀ ਓਦਾਂ ਤੁਹਾਡੇ ਨਾਲ ਗੱਲ ਕਰਨ ਡਈ ਆ। ਮੰਮੀ, ਮੈਂ ਤੁਹਾਡੇ ਨਾਲ ਤਾਂ ਗੱਲ ਕਰਨ ਡਈ ਆ ਵੀ ਕੱਲ ਨੂੰ ਕੋਈ ਗੱਲਬਾਤ ਹੋ ਗਈ, ਕੋਈ ਢਿੱਲ ਮੱਥ ਹੋ ਗਈ ਤੇ ਫਿਰ ਕੌਣ ਜ਼ਿੰਮੇਵਾਰ ਆ?
ਹਾਏ ਹਾਏ, ਨੀ ਤੇਰੀ ਸੜ ਜੇ ਜ਼ਬਾਨ, ਨੀ ਤੂੰ ਇਹੋ ਟਾਈਮ ਉਡੀਕਨੀ ਆ, ਹੈਂ? ਤੇਰੀ ਮੈਂ ਜ਼ਬਾਨ ਖਿੱਚ ਲੈਣੀ ਆ। ਅੱਜ ਇਹ ਗੱਲ ਕਹੀ ਆ, ਕਿਤੇ ਮੁੜ ਕੇ ਨਾ ਕਹਿ ਦੀਂ। ਜੇ ਮੇਰੀ ਧੀ ਸੁਣੇ ਤੇ ਕੀ ਸੋਚੇਗੀ?
ਤੇ ਮੰਮੀ, ਮੈਂ ਕਿਹੜਾ ਮਾੜੀ ਗੱਲ ਕਰਨ ਡਈ ਆ? ਮੈਂ ਤੇ ਤੁਹਾਡੇ ਨਾਲ ਓਦਾਂ ਗੱਲ ਕੀਤੀ ਆ ਵੀ
ਹਾਏ ਹਾਏ, ਨੀ ਇਹ ਚੰਗੀ ਗੱਲ ਕੀਤੀ ਆ? ਸੱਤ ਪਰਦੇ ਲੁਹੇ ਨੇ ਮੇਰੇ, ਅਜੇ ਤੂੰ ਕੋਈ ਗੱਲ ਨਹੀਂ ਕੀਤੀ ਹੈਗੀ। ਉੱਠ ਕੇ ਤੇ ਮੇਰੇ ਲਾਗੋਂ ਚੱਲ ਜਾ। ਜੇ ਪਤਾ ਨਹੀਂ ਨਾ ਹੁੰਦਾ ਤੇ ਗੱਲ ਨਹੀਂ ਕਰੀਦੀ ਹੁੰਦੀ।
ਮੈਂ ਤੁਹਾਡੇ ਨਾਲ ਓਦਾਂ ਹੀ ਗੱਲ ਕਰਨ ਡਈ ਆ, ਤੂੰ ਤੇ ਐਵੇਂ ਮੈਨੂੰ ਡੈ ਪੈਂਦੇ ਜਿੱਦਾਂ ਬੋਲਣ।
ਕੈਂਚੀ ਵਾਂਗੂ ਜ਼ਬਾਨ ਚੱਲਦੀ ਆ, ਇਹੋ ਸੋਚਦੀ ਰਿਹਾ ਕਰ, ਜਿੱਦਾਂ ਦੀ ਤੂੰ ਆ ਉਦਾਂ ਦਾ ਹੀ ਕਿਸੇ ਨੂੰ ਹੋਰ ਨੂੰ ਸਮਝ। ਚੱਲ ਜਾ ਮੇਰੇ ਲਾਗੋਂ, ਨਾ ਅਕਲ ਤੇ ਨਾ ਤੈਨੂੰ ਮੌਤ, ਬਹੁਤੀ ਸਿਆਣੀ ਬਣੀ ਆ ਹੁਣ ਤੂੰ।
ਵੇਖ ਹਾਂ ਨੀ, ਮੈਂ ਤੇ ਮੰਮੀ ਨੂੰ ਮਾੜੀ ਜਿਹੀ ਕੋਈ ਗੱਲ ਕਹਿਨੀ ਆ ਤੇ ਮੈਨੂੰ ਖਾਣ ਹੀ ਪੈਂਦੀ ਆ ਅੱਗੋਂ। ਮੈਂ ਕਿਹੜਾ ਕੋਈ ਮਾੜਾ ਕਿਹਾ ਸੀਗਾ? ਨਾਲੇ ਕੋਈ ਨਹੀਂ, ਰੁਕ ਜਾ ਚਾਰ ਕੁ ਦਿਨ, ਲੱਗ ਜੂ ਪਤਾ ਫਿਰ ਤੈਨੂੰ। ਨਾਲੇ ਇਹ ਵੀ ਚੰਗਾ ਵਾ ਜਿਹੜਾ ਨਾ ਇਹਨੇ ਹੁਣ ਪਿੰਡ ਚਲ ਜਾਣਾ ਵਾ, ਮੇਰੇ ਤੇ ਕੋਈ ਗੱਲ ਵੀ ਨਾ ਆਊਗੀ, ਆਪੇ ਮੰਮੀ ਤੇ ਹੀ ਆਊਗੀ ਵੀ ਇਹੋ ਲਈ ਫਿਰਦੀ, ਮੁੜ ਕੇ ਭੁਗਤਣਗੇ ਆਪੇ। ਮੈਂ ਤੇ ਕਹਿਣ ਡਈ ਹਾਂ ਵੀ ਚਲ ਜਾਣ ਇੱਥੋਂ। ਚੱਲ ਇਹ ਵੀ ਚੰਗਾ, ਮੰਮੀ ਨੇ ਨਾਲ ਜਾਣਾ ਵਾ। ਨਵ ਨੂੰ ਕਰਦੀ ਆ ਨਾ ਆਪਣੇ ਹੱਥਾਂ ਤੇ, ਇਹਨੂੰ ਕਰਨੀ ਆ ਨਾ ਆਪਣੇ ਵੱਲ, ਹੋਰ ਨਹੀਂ ਕੋਈ ਤੇ ਇਹਨੂੰ ਤੇ ਕਰਾਂ, ਇਹਨੂੰ ਤੇ ਆਪਣੇ ਥੱਲੇ ਕਰਾਂ ਤੇ ਚੱਲ ਇਹ ਤੇ ਮੇਰੇ ਨਾਲ ਰਵੇ।